आग लगने से करोड़ों रुपए के नुकसान के बाद फिर शुरू किया कारोबार। 2 माह पहले पाकड़ा में तीन मंजिला शोरूम में आग लगने से करोड़ों का नुकसान होने के बाद परिवार ने सरकारी मदद न मिलते खुद दोबारा अपना कारोबार शुरू कर दिया है। शहर में कोहरिया वाले के शोरूम में आग लगने से पूरी तरह क्षतिग्रस्त हो गया था। आग बुझाने में डेरा सच्चा सौदा के शाह सतनाम जी ग्रीन वेलफेयर फोर्स विंग के सेवादारों ने अपना बहुमूल्य योगदान दिया था, जिसका उद्घाटन समस्त साध संगत ने किया। सुरिंदर कुमार वैद और दुकानदार ने लोगों का धन्यवाद किया। पाकड़ा से सतपाल गर्ग।
ਦੇਖੋ ਜੀ, 1 ਜੂਨ ਨੂੰ ਬਹੁਤ ਵੱਡਾ ਹਾਦਸਾ ਵਾਪਰਿਆ। ਸਾਰੇ ਸ਼ਹਿਰ ਨੇ, ਇਲਾਕੇ ਨੇ, ਪੂਰੇ ਇਲਾਕੇ ਨੇ ਇਸ ਗੱਲ ਦਾ ਬਹੁਤ ਵੱਡਾ ਦੁੱਖ ਮਨਾਇਆ, ਪਰ ਸਾਰੀ ਸੰਗਤ ਨੇ, ਸ਼ਹਿਰ ਵਾਸੀਆਂ ਨੇ, ਵਿਸ਼ੇਸ਼ ਤੌਰ ਤੇ ਸੱਚਾ ਸੌਦਾ ਦੀ ਟੀਮ ਨੇ ਇਸ ਦੇ ਵਿੱਚ ਬਹੁਤ ਵੱਡਾ ਸਹਿਯੋਗ ਕੀਤਾ, ਕਿਉਂਕਿ ਅੱਗ ਇੰਨੀ ਭਿਆਨਕ ਸੀ ਕਿ ਉਹ ਕਿਸੇ ਬੰਦਿਆਂ ਦੇ ਵੱਸ ਦਾ ਰੋਗ ਨਹੀਂ ਸੀ, ਪਰ ਇਹ ਸੰਗਤ ਨੇ ਆਪਣੀ ਜੀ ਜਾਨ ਲਾ ਕੇ ਤੇ ਇਹਨੂੰ ਇਸ ਤੇ ਅੱਗ ਤੇ ਕੰਟਰੋਲ ਕੀਤਾ। ਸਰਕਾਰ ਨੇ ਕੰਮ ਕੀਤਾ, ਫਾਇਰ ਬ੍ਰਿਗੇਡ ਦੀਆਂ ਟੀਮਾਂ ਆਈਆਂ ਤੇ ਵੱਡਾ ਸਹਿਯੋਗ ਸੀ ਜਿਹੜਾ ਸੰਗਤ ਦਾ ਸੀ, ਸ਼ਹਿਰ ਦਾ ਸੀ। ਸੋ ਪ੍ਰਮਾਤਮਾ ਦੀ ਕਿਰਪਾ ਦੁਆਰਾ, ਸ਼ਹਿਰ ਵਾਸੀਆਂ ਦੇ ਅਸ਼ੀਰਵਾਦ ਦੁਆਰਾ ਅੱਜ ਇਹ ਦੁਬਾਰਾ ਮੌਕਾ ਮਿਲਿਆ ਕਿ ਜਿੰਨੀ ਇੱਥੇ ਲੇਬਰ ਨੇ ਕੰਮ ਕੀਤਾ, ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮਜ਼ਦੂਰ ਵਰਗ ਦਾ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਕਿ ਮਲਬਾ ਚੱਕਣ ਦੇ ਵਿੱਚ ਬਹੁਤ ਮਿਹਨਤ ਕੀਤੀ। ਗਰਮੀ ਬੜੀ ਸੀ ਔਰ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਇਸ ਦੀ ਸਫਾਈ ਕੀਤੀ। ਫਿਰ ਸਾਡੇ ਜਿਹੜੇ ਕਾਰੀਗਰ ਸੀ, ਜਿੰਨੇ ਲੱਕੜ ਦੇ ਕੰਮ ਕਰਨ ਵਾਲੇ, ਰੰਗ ਕਰਨ ਵਾਲੇ ਜਾਂ ਆਪਣਾ ਰਾਜਗੀਰੀ ਮਿਸਤਰੀ, ਇਹਨਾਂ ਨੇ ਸਾਰਿਆਂ ਨੇ ਬੜੇ ਸੌਖੇ ਟਾਈਮ ਦੇ ਵਿੱਚ, ਬੜੇ ਥੋੜ੍ਹੇ ਸਮੇਂ ਦੇ ਵਿੱਚ ਇਹ ਸ਼ੋਰੂਮ ਨੂੰ ਦੁਬਾਰਾ ਤਿਆਰ ਕੀਤਾ। ਮੈਂ ਅੱਜ ਸਾਡੇ ਜਿਹੜੀ ਸਰਸੇ ਦੀ ਟੀਮ ਹੈ, ਅਸੀਂ ਵਿਸ਼ੇਸ਼ ਤੌਰ ਤੇ ਇਹਨਾਂ ਨੂੰ ਇਹ ਸਨਮਾਨ ਦੇਣਾ ਚਾਹੁੰਦੇ ਸੀ ਸ਼ਹਿਰ ਵੱਲੋਂ ਕਿ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ। ਬਾਕੀ ਦਾ ਸਾਰਿਆਂ ਦੀ ਸਨਮਾਨ ਹੈ ਕਿ ਸਾਰਿਆਂ ਨੇ ਇਸ ਦੇ ਵਿੱਚ ਦੁੱਖ ਦੇ ਵਿੱਚ ਸ਼ਰੀਕ ਹੋਏ ਨੇ। ਮੈਂ ਹੁਣ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਕਿ ਬਹੁਤ ਸਾਰੇ ਲੋਕਾਂ ਦੇ ਫੋਨ ਆਇਆ ਵੀ ਕੋਈ ਮਦਦ ਦੀ ਲੋੜ ਹੈ, ਕੋਈ ਕਿਸੇ ਹੋਰ ਕਿਸੇ ਕੰਮ ਦੀ ਲੋੜ ਹੈ। ਵੱਡੀ ਮਦਦ ਕੀ ਹੈ ਵੀ ਜਿਸ ਤਰ੍ਹਾਂ ਦਾ ਪਿਆਰ ਤੁਸੀਂ ਪਹਿਲਾਂ ਇਹ ਸ਼ੋਰੂਮ ਨੂੰ ਦਿੰਦੇ ਸੀ, ਉਹੇ ਜਿਹੇ ਪਿਆਰ ਦੀ ਅੱਜ ਲੋੜ ਹੈ, ਤਾਂ ਜੋ ਇਹ ਬੱਚੇ ਆਪਣੀ ਰੋਜੀ ਰੋਟੀ ਨੂੰ ਚਲਾ ਸਕਣ, ਕਿਉਂਕਿ ਤੁਹਾਡੇ ਸਹਿਯੋਗ ਦੇ ਨਾਲ ਹੀ ਜਿਹੜਾ ਇਹ ਸਾਰਾ ਸਿਸਟਮ ਚੱਲਣਾ। ਮੈਂ ਤਾਂ ਇੱਕੋ ਹੀ ਆਸ਼ਾ ਕਰੂੰਗਾ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪਿੰਡਾਂ ਦੇ ਲੋਕਾਂ ਨੂੰ। ਉਰੇ ਮੈਂ ਦੇਖਦਾ ਸੀਗਾ ਜਿੰਨੇ ਵੀ ਪਿੰਡਾਂ ਦੇ ਵਿੱਚੋਂ ਲੋਕ ਆਉਂਦੇ ਸੀ, ਪਹਿਲਾਂ ਤਾਂ ਉਹ ਹਾਰਾ ਨਾਰਾ ਮਾਰਦੇ ਸੀ, ਫਿਰ ਉਹ ਪੁੱਛਦੇ ਸੀ ਕਿਸੇ ਮਦਦ ਦੀ ਲੋੜ ਹੈ, ਕਿਸੇ ਗੱਲ ਦੀ ਲੋੜ ਹੈ। ਬਸ ਸੰਗਤ ਦੀ ਮਦਦ ਦੀ ਵੱਡੀ ਲੋੜ ਇੱਕੋ ਹੀ ਹੈ ਕਿ ਤੁਸੀਂ ਸਾਰੇ ਸ਼ੋਰੂਮ 'ਤੇ ਆਓ ਤੇ ਆਪਣਾ ਜੋ ਵੀ ਇੱਥੋਂ ਸਮਾਨ ਖਰੀਦਣਾ ਹੈ, ਇਹਨਾਂ ਦਾ ਉਸ ਕੰਮ ਦੇ ਵਿੱਚ ਸਹਿਯੋਗ ਦਿਓ। ਸਭ ਤੋਂ ਵੱਡੀ ਮਦਦ ਇਹ ਹੈ।
ਨੁਕਸਾਨ ਹੋਇਆ ਤੇ ਕਿਸ ਚੀਜ਼ ਦਾ ਨੁਕਸਾਨ ਹੈ, ਕਿੰਨੇ ਕੁ ਦਾ ਨੁਕਸਾਨ ਜਿਹੜਾ ਅੰਦਾਜ਼ਾ ਲੱਗਦਾ ਇੱਥੇ ਹੋਇਆ?
ਇਹ ਜੀ ਸਤਪਾਲ ਜੀ, ਨੁਕਸਾਨ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਇਸ ਦੀ ਕੋਈ ਲਿਮਟ ਨਹੀਂ ਸੀ। ਤਿੰਨ ਮੰਜ਼ਲਾ ਸ਼ੋਰੂਮ ਸੀਗਾ, ਉੱਪਰ ਤੋਂ ਲੈ ਕੇ ਹੇਠਾਂ ਤੱਕ ਭਰਿਆ ਹੋਇਆ ਸੀਗਾ। ਜਿਹੜੀ ਚੀਜ਼ ਕਿਤੋਂ ਵੀ ਨਹੀਂ ਮਿਲਦੀ ਸੀ, ਉਹ ਇਸ ਸ਼ੋਰੂਮ ਤੋਂ ਮਿਲਦੀ ਸੀ। ਪਰ ਸਰਕਾਰਾਂ ਵੱਲੋਂ ਕੋਈ ਐਡ ਨਹੀਂ ਮਿਲੀ, ਸਰਕਾਰਾਂ ਵੱਲੋਂ ਕੋਈ ਉਸ ਕੀਮਤ ਦਾ ਕੋਈ ਲਾਉਣ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਕੀਮਤ ਉਦੋਂ ਲੱਗਦੀ ਹੁੰਦੀ ਹੈ ਜਦੋਂ ਕੋਈ ਉਸ ਦੀ ਕਦਰ ਪੈਂਦੀ ਹੋਵੇ। ਸਰਕਾਰ ਵੱਲੋਂ ਅਜਿਹਾ ਕੋਈ ਏਜੰਡਾ ਨਹੀਂ ਸੀਗਾ। ਚਲੋ ਫਿਰ ਵੀ ਅਸੀਂ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਪ੍ਰੇਮ ਤੇ ਪਿਆਰ ਦੇ ਸਦਕਾ ਇਹ ਦੁਬਾਰਾ ਇਸ ਲੀਹ 'ਤੇ ਆਇਆ। ਬਸ ਇਹੀ ਆਸ਼ਾ ਕਰੂੰਗਾ ਕਿ ਵੀ ਇਹ ਦੁਬਾਰਾ ਉਸੇ ਤਰ੍ਹਾਂ ਚੱਲੇ ਜਿਸ ਤਰ੍ਹਾਂ ਪਹਿਲਾਂ ਚੱਲਦਾ ਸੀ।
ਜਿਵੇਂ ਇਹ ਘਟਨਾ ਵਾਪਰੀ, ਸ਼ਹਿਰ ਦੇ ਵਿੱਚ ਕੋਈ ਵਿਆਪਕ ਪ੍ਰਬੰਧ ਨਹੀਂ ਹੈਗੇ ਇੱਥੇ, ਕੀ ਸਰਕਾਰਾਂ ਨੂੰ ਚਾਹੀਦਾ ਨਹੀਂ ਪ੍ਰਬੰਧ ਕਰਨ ਦੀ ਲੋੜ?
ਇਹ ਬੜੀ ਵਾਰੀ ਗੱਲਾਂ ਚੱਲੀਆਂ ਨੇ, ਜਦੋਂ ਕੋਈ ਹਾਦਸਾ ਵਾਪਰ ਜਾਂਦਾ ਤੇ ਉਦੋਂ ਅਸੀਂ ਇਸ 'ਤੇ ਗੌਰ ਕਰਦੇ ਹਾਂ। ਪਰ ਜਿਹੜੇ ਅਚਨਚੇਤ ਹਾਦਸੇ ਨੇ, ਸਰਕਾਰਾਂ ਵੱਲੋਂ ਇੱਕ ਫਾਇਰ ਬ੍ਰਿਗੇਡ ਇੱਥੇ ਭੇਜੀ ਗਈ ਸੀ, ਅਚਨਚੇਤ ਉਹ ਫਾਇਰ ਬ੍ਰਿਗੇਡ ਉੱਥੇ ਢਾਬੀ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ ਸੀ ਉੱਥੇ ਚਲੀ ਗਈ। ਉਹ ਲੇਟ ਹੋਣ ਕਾਰਨ ਹੀ ਜਿਹੜਾ ਇਸ ਦਾ ਐਡਾ ਵੱਡਾ ਕਾਰਨ ਹੋਇਆ। ਸਰਕਾਰ ਨੂੰ ਤਾਂ ਇੱਕੋ ਬੇਨਤੀ ਕਰਾਂਗੇ ਕਿ ਵੱਡਾ ਸ਼ਹਿਰ ਹੋ ਗਿਆ, ਕਿਤੇ ਨਾ ਕਿਤੇ ਕੁਛ ਇਹੋ ਜਿਹਾ ਵਾਪਰ ਜਾਂਦਾ, ਕੋਈ ਸਿਸਟਮ ਦੇ ਤੌਰ 'ਤੇ ਇੱਥੇ ਕੋਈ ਫਾਇਰ ਬ੍ਰਿਗੇਡ ਦਾ ਜੇ ਇੰਤਜ਼ਾਮ ਕੀਤਾ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਆਸ਼ਾ ਕਰੂੰਗਾ ਵੀ ਇਸ ਹੋ ਸਕਦਾ ਪ੍ਰਧਾਨ ਜੀ ਸਾਡੇ ਸੋਨੀ ਜਲੂਰ ਜੀ, ਜੋ ਸਰਕਾਰ ਦੇ ਜੀ ਇੱਕ ਹਿੱਸੇਦਾਰ ਨੇ, ਭਾਗੀ ਨੇ, ਵਧੀਆ ਕੰਮ ਕਰ ਰਹੇ ਨੇ ਸ਼ਹਿਰ ਦੇ ਲਈ, ਕਿ ਵੀ ਉਹ ਇਹੋ ਜਿਹੇ ਸਿਸਟਮ ਨੂੰ ਲਿਆ ਕੇ ਇੱਥੇ ਸ਼ਹਿਰ ਦੇ ਵਿੱਚ ਲੋਕਾਂ ਨੂੰ ਦੇਣ ਤਾਂ ਜੋ ਇਹ ਜਿਹਾ ਹਾਦਸਾ ਨਾ ਵਾਪਰੇ।
ਵਪਾਰੀ ਵਰਗ ਨੂੰ ਮਦਦ ਕਿਉਂ ਨਹੀਂ ਮਿਲਦੀ, ਸਰਕਾਰ ਕਿਉਂ ਨਹੀਂ ਮਦਦ ਕਰਦੀ?
ਦੇਖੋ ਜੀ, ਵਪਾਰੀ ਵਰਗ ਵਪਾਰੀ ਜਿਹੜਾ ਹੈਗਾ ਸਰਕਾਰ ਨੂੰ ਦਿੰਦਾ, ਸਰਕਾਰ ਤੋਂ ਲੈਂਦਾ ਕੁਛ ਨਹੀਂ। ਵਪਾਰੀ ਸਰਕਾਰ ਨੂੰ ਟੈਕਸ ਦਿੰਦਾ, ਵਪਾਰੀ ਹਰ ਇੱਕ ਥਾਂ 'ਤੇ ਸਰਕਾਰ ਦੇ ਜਿੱਥੇ ਸਰਕਾਰ ਨੂੰ ਲੋੜ ਹੁੰਦੀ ਉੱਥੇ ਵਪਾਰੀ ਖੜ੍ਹਾ ਹੁੰਦਾ। ਪਰ ਪਤਾ ਨਹੀਂ ਕਿਉਂ, ਕਿਸ ਕਾਰਨ ਕੀ ਨੇ, ਉਹ ਕਾਗਜ਼ਾਂ ਦੀ ਕਾਰਵਾਈ ਇੰਨੀ ਹੈ ਕਿ ਉਹ ਪੂਰੀ ਨਹੀਂ ਹੋ ਸਕਦੀ ਹੈਗੀ, ਜਿਸ ਕਾਰਨ ਇਹਦਾ ਕੀ ਹੈ ਵੀ ਉਸ ਦਾ ਮੁਆਵਜ਼ਾ ਲੈਣਾ ਬੜਾ ਅਸੰਭਵ ਹੈ। ਅੱਛਾ, ਮੈਂ ਤਾਂ ਇੱਕੋ ਹੀ ਗੱਲ ਕਰੂੰਗਾ ਵੀ ਪਰਮਾਤਮਾ ਹੀ ਕਿਰਪਾ ਕਰੇ ਸਭ 'ਤੇ। ਕਿਸੇ ਤੋਂ ਅਸੀਂ ਆਸ਼ਾ ਨਾ ਕਰੀਏ ਵੀ ਕਿਸੇ ਤੋਂ ਮਦਦ ਦੀ ਜਿਹੜੀ ਲੋੜ ਵਿੱਚ ਪਵੇ। ਜੇ ਅਗਰ ਪਰਮਾਤਮਾ ਮਦਦ ਕਰਦਾ ਤਾਂ ਸਭ ਤੋਂ ਵੱਡੀ ਗੱਲ ਹੈ। ਲੋਕਾਂ ਦਾ ਸਹਿਯੋਗ ਤਾਂ ਇੱਕੋ ਹੀ ਹੈ, ਜਿਹੜਾ ਉਹਨਾਂ ਦਾ ਪ੍ਰੇਮ ਹੈ, ਜਿਹੜਾ ਪਿਆਰ ਹੈ, ਉਹੀ ਸਭ ਤੋਂ ਵੱਡੀ ਗੱਲ ਹੈ।
ਜੋ ਨਾ ਫਾਇਰ ਬ੍ਰਿਗੇਡ ਦੀ ਫੈਸਿਲਿਟੀ ਹੈ, ਉਹ ਟੈਂਪਰੇਰੀ ਤੌਰ 'ਤੇ ਪਾਤੜਾਂ ਨੂੰ ਦਿੱਤੀ ਗਈ ਸੀਗੀ, ਉਹ ਕੀ ਹੋਇਆ, ਆਪਾਂ ਬਾਰਡਰ 'ਤੇ ਬੈਠੇ ਹਾਂ ਤਾਂ ਉੱਥੇ ਢਾਬੀ ਜੋ ਕਿਸਾਨਾਂ ਨੇ ਅੰਦੋਲਨ ਕੀਤਾ ਹੋਇਆ, ਉਹ ਉੱਥੇ ਵਾਰ-ਵਾਰ ਕਦੇ ਤੰਬੂ ਨੂੰ ਕਦੇ ਕਿਤੇ ਅੱਗ ਲੱਗ ਜਾਂਦੀ ਸੀ। ਉਸ ਲਈ ਉੱਥੇ ਫਾਇਰ ਬ੍ਰਿਗੇਡ ਜੋ ਪਾਤੜਾਂ ਸ਼ਹਿਰ ਲਈ ਪ੍ਰੋਵਾਈਡ ਕਰਾਈ ਗਈ ਸੀ, ਤਾਂ ਉੱਥੇ ਪਹੁੰਚਾਉਣੀ ਪੈ ਗਈ। ਉਸ ਦਿਨ ਰਾਤ ਨੂੰ ਜੋ ਮੰਦਭਾਗੀ ਇਹ ਘਟਨਾ ਹੋਈ, ਨਾ ਭੁੱਲਣਯੋਗ। ਫਿਰ ਮੈਂ ਇਹ ਗੱਲ ਕਹੂੰਗਾ ਵੀ ਸ਼ਹਿਰ ਦੇ ਵਿੱਚ ਇਹੋ ਜਿਹੀ ਘਟਨਾ ਨਾ ਹੀ ਕਦੇ ਹੋਵੇ, ਇਹ ਨਾ ਭੁੱਲਣਯੋਗ ਘਟਨਾ ਸੀ। ਉਸ ਦਿਨ ਮੌਕੇ 'ਤੇ ਐਂਬੂਲੈਂਸ ਦੀ ਜੋ ਫਾਇਰ ਬ੍ਰਿਗੇਡ ਸੀਗੀ, ਉਹ ਅੱਧਾ ਘੰਟਾ ਤਕਰੀਬਨ ਲੇਟ ਹੋ ਗਈ, ਮੌਕੇ 'ਤੇ ਨਹੀਂ ਪਹੁੰਚ ਸਕੀ। ਹਾਲਾਂਕਿ ਉਹ ਐਮਐਲਏ ਸਾਹਿਬ ਦੇ ਜਾਂ ਸਰਕਾਰ ਵੱਲੋਂ ਇੱਕ ਟੈਂਪਰੇਰੀ ਤੌਰ 'ਤੇ ਫਾਇਰ ਬ੍ਰਿਗੇਡ ਜ਼ਰੂਰ ਇੱਥੇ ਇੱਕ ਉਪਲਬਧ ਹੈਗੀ ਆ।
ਸਰ, ਹੁਣ ਗਾਇਬ ਉੱਥੋਂ, ਹੁਣ ਤਾਂ ਹੈ ਨਹੀਂ ਪਾਤੜਾਂ 'ਚ।
ਉਹ ਉੱਥੇ ਹੀ ਦੁਬਾਰਾ ਢਾਬੀ ਭੇਜ ਦਿੱਤੀ ਜਾਂਦੀ ਹੈ ਜੀ। ਉੱਥੇ ਕੀ ਕਾਰਨ ਕੀ ਹੈ, ਕਦੇ ਤੰਬੂ ਨੂੰ ਅੱਗ ਲੱਗ ਜਾਂਦੀ, ਕਦੇ ਕੁਛ, ਕਿਉਂਕਿ ਉਹ ਇੱਕ ਹਾਈਲਾਈਟ ਵਾਲਾ ਮੁੱਦਾ ਹੈ।
ਪੱਕਾ।
ਉਹ ਹਾਈਲਾਈਟ ਵਾਲਾ ਮੁੱਦਾ ਹੈ, ਉਸ ਕਰਕੇ ਉੱਥੇ ਜਿਹੜੇ ਵੀ ਪ੍ਰਬੰਧ ਨੇ ਉੱਥੇ ਜ਼ਿਆਦਾ ਕਰਾਏ ਜਾ ਰਹੇ ਨੇ।
ਪੱਕਾ ਪ੍ਰਬੰਧ ਕਰਨ ਦੀ ਕੋਈ ਉਮੀਦ ਸਰਕਾਰ ਤੋਂ?
ਪੱਕੇ ਪ੍ਰਬੰਧ ਦੀ ਅਸੀਂ ਐਮਐਲਏ ਸਾਹਿਬ ਨੇ ਫਾਈਲ ਭੇਜੀ ਹੈ, ਕਿਉਂਕਿ ਇਹ ਤੋਂ ਪਿੱਛੇ ਜੇ ਵੀ ਕਸ਼ਮਨੀ ਬੇਕਰੀ ਨੂੰ ਵੀ ਪੂਰੀ ਦੁਕਾਨ ਤਬਾਹ ਹੋ ਗਈ ਸੀ ਤੇ ਇਹ ਤਾਂ ਇਹੋ ਜਿਹੀ ਘਟਨਾ ਸੀ ਸ਼ਾਇਦ ਸ਼ਹਿਰ ਦੇ ਇਤਿਹਾਸ 'ਚ ਨਾ ਭੁੱਲਣ ਯੋਗ ਘਟਨਾ ਹੈ। ਤਾਂ ਉਸ ਇੱਕ ਡਿਮਾਂਡ ਭੇਜੀ ਹੈ ਪੱਕੀ ਐਂਬੂਲੈਂਸ ਦੇ ਪ੍ਰਬੰਧ ਵਾਸਤੇ, ਪੱਕੀ ਫਾਇਰ ਬ੍ਰਿਗੇਡ ਦੇ ਲਈ। ਉਹ ਦੇਖੋ ਜਦੋਂ ਵੀ ਅਲਾਟ ਹੁੰਦੀ ਹੈ ਤਾਂ ਉਰੇ ਜ਼ਰੂਰ ਦੇ ਦਿੱਤੀ ਜਾਊਗੀ।
ਜਿਹੜਾ ਇੱਕ ਹਾਦਸਾ ਹੋਇਆ ਸੀ, ਤੁਹਾਡੀ ਸੰਗਤ ਨੇ ਬੜਾ ਸਹਿਯੋਗ ਦਿੱਤਾ, ਕਹਿੰਦੇ ਅੱਜ ਇਹਦੇ ਬਦੌਲਤ ਅਸੀਂ ਕੰਮ ਦੁਬਾਰਾ ਸ਼ੁਰੂ ਹੋ ਚੁੱਕਿਆ।
ਧੰਨ ਧੰਨ ਸਤਿਗੁਰੂ ਤੇਰੀ ਆਸਰਾ। ਅੱਜ ਅਸੀਂ ਉਰੇ ਆਏ, ਸਾਨੂੰ ਬੜਾ ਇਹਨਾਂ ਨੇ ਇੱਜ਼ਤ ਮਾਣ ਦਿੱਤਾ, ਬਹੁਤ ਖੁਸ਼ੀ ਹੋਈ ਸਾਨੂੰ ਇਸ ਗੱਲ ਦੀ। ਪਰ ਸਾਨੂੰ ਜਿਹੜੀ ਇਹ ਸਿੱਖਿਆ ਹੈ, ਸਾਡੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਸਿੰਘ ਇੰਸਾਂ ਜੀ ਵੱਲੋਂ ਸਾਨੂੰ ਇਹ ਸਿੱਖਿਆ ਦਿੱਤੀ ਗਈ ਹੈ। ਉਹਨਾਂ ਨੇ ਮਤਲਬ ਕਿ ਸਾਡੇ 163 ਮਾਨਵਤਾ ਭਲਾਈ ਕਾਰਜ ਚਲਾਏ ਹੋਏ ਨੇ, ਉਹਦੇ ਤਹਿਤ ਅਸੀਂ ਇਹ ਵੱਖ-ਵੱਖ ਅਸੀਂ ਕੰਮ ਕਰਦੇ ਰਹਿੰਦੇ ਹਾਂ। ਇਹ ਕਿਸੇ ਦੇ ਕੋਈ ਅਹਿਸਾਨ ਨਹੀਂ, ਸਾਡੀ ਆਪਦੀ ਡਿਊਟੀ ਹੈ, ਸਾਡਾ ਆਪਦਾ ਫਰਜ਼ ਬਣਦਾ ਹੈ ਮਦਦ ਕਰਨ ਦਾ।
ਪਰਿਵਾਰ ਨਾਲ ਖੜ੍ਹੇ।
ਬਾਕੀ ਪਰਿਵਾਰ ਨਾਲ ਪੂਰੀ ਸਾਧ ਸੰਗਤ ਖੜ੍ਹੀ ਹੈ, ਜੇ ਜੀ ਮਦਦ ਦੀ ਲੋੜ ਹੋਈ ਪਲ ਪਲ ਤੇ ਕਰਦੇ ਰਹਾਂਗੇ।